ਕਈ ਵੀਰ ਕਹਿ ਦਿੰਦੇ ਆ ਵੀ ਕਿ ਤੂੰ ਫੱਟੇ ਦਾ ਕੰਮ ਕਰਦੇ ਕਿੱਦਾਂ ਨਾ, ਫੱਟੇ ਦਾ ਕੰਮ ਤੇ ਔਖਾ ਬਹੁਤ ਆ। ਲਓ ਜੀ, ਆਪਾਂ ਪਹੁੰਚ ਗਏ ਆ ਰੈਸਟ ਏਰੀਏ 'ਚ। ਉੱਥੇ ਬੋਰਡ ਜਿਹਾ ਲੱਗਾ ਵੇਖਿਆ, ਇਹ ਫੂਡ ਟਰੱਕ ਆ ਵਾ। ਸਾਡੀ SAVREEN ਕੌਰ, ਇਹ ਪਾਪਾ ਨੂੰ ਲੈਣ ਆਈ ਆ। ਤੇ ਵੀਰ ਦੀ ਡੈਥ ਹੋ ਗਈ ਵਿਚਾਰੇ ਦੀ ਉਹਦੀ। ਇਹ ਹੋਈ ਗੱਲ ਚੌਵੀ ਅਗਸਤ। ਲਓ ਜੀ ਮਿੱਤਰੋ, ਅੱਜ ਲੱਗੇ ਆਪਾਂ ਵਲੌਗ ਬਣਾਉਣਾ। ਕਾਫੀ ਟਾਈਮ ਹੋ ਗਿਆ ਵੀਡੀਓ ਨਹੀਂ ਪਾਈ ਆਪਾਂ, ਤੇ ਕਿਉਂਕਿ ਆਪਣਾ ਟਾਈਮ ਵੀ ਨਹੀਂ ਲੱਗਾ, ਤੇ ਅੱਜ ਆਪਣੇ ਕੋਲ ਟਾਈਮ ਹੈਗਾ ਸੀ ਤੇ ਆਪਾਂ ਇੱਧਰ ਸਰੀ ਆਏ ਆ। ਤੇ ਆਪਾਂ ਚਲੋ ਨਾਲੇ ਕਰਦੇ ਆ ਗੱਲਬਾਤ, ਨਾਲੇ ਤੁਹਾਨੂੰ ਵਿਖਾਉਂਦੇ ਆ ਨਾ ਸਾਰਾ ਕੁਝ, ਕਿਵੇਂ ਲੋਡ ਚੱਕਣਾ ਤੇ ਕਿਵੇਂ ਰੱਖਣਾ। ਕਾਫੀ ਵੱਡੀ ਟਰੱਕਾਂ ਦੀ ਪਾਰਕਿੰਗ ਆਪਣਾ ਪੋਰਟ ਕੋਕਟਲਮ ਪੈਂਦੀ ਆ ਵੈਸੇ, ਹਾਈਵੇ ਸਤਾਰਾਂ ਦੇ ਨਾਲ ਹੀ ਆ, ਤੇ ਕਾਫੀ ਵੱਡੀ ਮਾਤਰਾ ਵਿੱਚ ਟਰੱਕ ਲੱਗ ਜਾਂਦੇ ਇੱਥੇ। ਵਾਹਿਗੁਰੂ ਜੀ ਪਾਤਸ਼ਾਹ। ਕਈ ਵੀਰ ਇੱਧਰ ਨੂੰ ਚੱਲਦੇ ਆ ਬੀਸੀ ਨੂੰ ਤੇ ਉਹਨਾਂ ਨੂੰ ਪਤਾ ਨਹੀਂ ਹਨਾ ਵੀ ਇੱਥੇ ਬੀਸੀ 'ਚ ਘੱਟ ਹੀ ਆ ਪਾਰਕਿੰਗ ਟਰੱਕ ਲਾਉਣ ਨੂੰ, ਪਰ ਆਹ ਕਾਫੀ ਵੱਡੀ ਪਾਰਕਿੰਗ ਆ, ਇੱਥੇ ਟਰੱਕ ਜਗ੍ਹਾ ਮਿਲ ਜਾਂਦੀ ਆ ਟਰੱਕ ਲਾਉਣ ਨੂੰ। ਤੇ ਕਿਉਂਕਿ ਮੈਂ ਕਿੰਨੀ ਵਾਰ ਵੀ ਆਇਆ, ਮੈਂ ਰਾਤ ਨੂੰ ਆਇਆ ਬਾਰਾਂ ਕੁ ਵਜੇ, ਤੇ ਆਪਾਂ ਨੂੰ ਐਂ ਜਗ੍ਹਾ ਮਿਲ ਜਾਂਦੀ ਰਹੀ ਹੈ। ਨਹੀਂ ਤੇ ਉੱਦਾਂ ਕਿਤੇ ਆਪਾਂ ਬਾਹਰ ਕਿਤੇ ਗੈਸ ਸਟੇਸ਼ਨ ਤੇ ਲਾਉਣਾ ਹੋਵੇ ਤੇ ਮੈਨੂੰ ਲੱਗਦਾ ਦਸ ਵਜੇ ਤੋਂ ਬਾਅਦ ਜਗ੍ਹਾ ਹੀ ਨਹੀਂ ਮਿਲਦੀ, ਤੇ ਇੱਥੇ ਜਗ੍ਹਾ ਮਿਲ ਜਾਂਦੀ ਹੈ ਮੇਰੇ ਭਰਾ, ਇੱਥੇ ਆ ਜਾਇਆ ਕਰੋ ਹਨਾ, ਵਧੀਆ ਵਾ। ਨਾਲੇ ਉੱਥੋਂ ਸਿਕਿਉਰਿਟੀ ਤੋਂ ਚੈੱਕ ਕਰਕੇ ਅਗਲੇ ਲੰਘਾਉਂਦੇ ਆ ਹਨਾ, ਨੰਬਰ ਲਿਖ ਕੇ ਲੰਘਾਉਂਦੇ ਆ, ਫਿਰ ਨੰਬਰ ਲਿਖ ਕੇ ਬਾਹਰ ਕੱਢਦੇ ਆ ਟਰੱਕ ਨੂੰ। ਵਧੀਆ ਵਾ, ਕੋਈ ਚੋਰੀ ਦਾ ਵੀ ਨਹੀਂ ਖਤਰਾ ਹੈਗਾ ਇੱਥੇ। ਤੇ ਮੈਨੂੰ ਲੱਗਦਾ ਘੱਟੋ ਘੱਟ ਦੋ ਸੌ ਟਰੱਕ ਲੱਗ ਜਾਂਦਾ ਹੋਣਾ, ਦੋ ਸੌ ਤੋਂ ਵੀ ਜ਼ਿਆਦਾ ਹੀ ਲੱਗ ਜਾਂਦਾ ਹੋਣਾ ਟਰੱਕ ਲੱਗਦਾ। ਕੋਈ ਗਿਣੀ ਨਹੀਂ ਆ, ਉੱਦਾਂ ਇੱਕ ਅੰਦਾਜ਼ਾ ਜਿਹਾ ਹੀ ਆ ਵੀ ਦੋ ਸੌ ਦੇ ਕਰੀਬ ਲੱਗ ਜਾਂਦਾ ਟਰੱਕ। ਆਵੇ ਇੱਥੇ ਵਾਸ਼ਰੂਮ ਵੀ ਬਣੇ ਆ ਨਾ, ਜੇ ਕਿਸੇ ਨੇ ਵਾਸ਼ਰੂਮ ਯੂਜ਼ ਕਰਨੇ ਆ, ਆਵੇ ਹੈਗੇ ਵਾਸ਼ਰੂਮ ਵੀ। ਆ ਗਿਆ ਸਿਕਿਉਰਿਟੀ ਗੇਟ ਜਿਹਾ ਆ ਗਿਆ, ਇਹਨਾਂ ਨੇ ਨੰਬਰ ਦੇਖ ਕੇ ਤੇ ਨੰਬਰ ਲਿਖ ਲੈਣਾ ਤੇ ਫਿਰ ਬਾਹਰ ਕੱਢ ਦੇਣਾ ਇੱਥੋਂ ਟਰੱਕ ਆਪਾਂ। ਫਿਰ ਉਹਨਾਂ ਨੇ ਬੈਰੀਅਰ ਚੱਕਤਾ ਵਾ। ਤੇ ਚਲੋ ਆਪਾਂ ਕਰਦੇ ਆਂ ਗੱਲਬਾਤ। ਨੇ ਨਾ ਬਾਹਰ ਕੱਢਣਾ ਟਰੱਕ ਤੇ ਜਗ੍ਹਾ ਨਹੀਂ ਹੈਗੀ ਉਹਦੇ ਤੇ, ਵੀਰ ਦਾ ਸਟੱਕ ਜਿਹਾ ਹੋ ਗਿਆ ਨਾ। ਚੱਲ ਕੋਈ ਨਹੀਂ, ਆਪਾਂ ਉਹਦੀ ਹੈਲਪ ਕਰਾ ਦਿੰਦੇ ਹਾਂ ਵੀਰ ਦੀ ਉੱਥੇ ਜਾ ਕੇ। ਜੇ ਮਾੜਾ ਪਿੱਛੇ ਕਿਸੇ ਚੀਜ਼ ਦੀ ਲੋੜ ਹੈ ਦੇਖਣ ਦੀ, ਆਪਾਂ ਦੱਸ ਦਿੰਦੇ ਵੀਰ ਨੂੰ।
ਭਾਜੀ ਕਹਿੰਦਾ ਵੀ ਇਹ ਉਹ ਭਾਜੀ ਇੱਕ ਮਿਲਿਆ ਆਪਾਂ ਨੂੰ, ਕਹਿੰਦਾ ਭਰਾਵਾ ਇੱਥੇ ਲਾ ਦੇ ਟਰੱਕ, ਇਹ ਬਨੀਤੇ ਬੜੇ ਹੀ ਓਏ, ਇਹ ਨਹੀਂ ਉਹ ਖਾਲੀ ਖੁੱਲੀ ਕਰਦੇ ਆਂਦਾ। ਜੇ ਤੇ ਤੂੰ ਆਂਦਾ ਲਾ ਦੇਂਗਾ, ਤੇ ਜੇ ਆਂਦਾ ਤੂੰ ਇਹਨਾਂ ਨੂੰ ਕਹੇਂਗਾ ਤੇ ਫਿਰ ਇਹਨਾਂ ਨੇ ਖਾਲੀ ਕਰਨਾ ਵਾ। ਦੋ ਕੁ ਜਣੇ ਕਿਤੇ ਟੋਲੀ ਬਣਾ ਕੇ ਖੜੇ ਆ, ਦੋ ਕੁ ਜਣੇ ਕਿਤੇ ਖੜੇ ਆ ਟੋਲੀ ਬਣਾ ਕੇ ਹਨਾ। ਤੇ ਹੁਣ ਮੈਂ ਸੁਪਰਵਾਈਜ਼ਰ ਨੂੰ ਕਿਹਾ, ਮੈਮ ਬ్రో ਮੇਰਾ ਟਰੱਕ ਕਿੰਨੇ ਖਾਲੀ ਕਰਨਾ ਨਾ? ਆਂਦਾ ਵੀ ਉਹ ਉੱਥੇ ਲਾ ਦੇ ਟਰੱਕ। ਮੈਂ ਵਾਕਿਆ ਭਾਈ ਦੀ ਗੱਲ ਸੱਚੀ ਨਿਕਲੀ ਆ ਵੀ ਜੇ ਤੇ ਆਪਾਂ ਇਹਨਾਂ ਨੂੰ ਪੁੱਛ ਲਾਂਗੇ ਤੇ ਟਰੱਕ ਲਵਾ ਲਾਂਗੇ, ਨਹੀਂ ਤੇ ਉਹਨਾਂ ਨਹੀਂ ਆਪਾਂ ਨੂੰ ਕਹਿਣਾ ਟਰੱਕ ਲਾਉਣ ਨੂੰ ਵੀ ਇੱਥੇ ਟਰੱਕ ਲਾ। ਔਖਾ ਯਾਰ। ਲਓ ਜੀ, ਆਪਾਂ ਖਾਲੀ ਕਰਕੇ ਟਰੱਕ ਤੇ ਹੁਣ ਆਪਾਂ ਆ ਗਏ ਆ ਲੋਡ ਚੱਕਣ। ਬਹੁਤ ਟਾਈਮ ਲਾਇਆ ਖਾਲੀ ਕਰਨ ਤੇ, ਘੱਟੋ ਘੱਟ ਦੋ ਘੰਟੇ ਲਾਤੇ ਉਹਨਾਂ ਨੇ। ਤੇ ਹੁਣ ਆਪਾਂ ਆਏ ਆ ਇੱਥੋਂ ਪਲਾਸਟਿਕ ਵਾਲੀਆਂ ਪੈਪਾਂ ਚੱਕਣ, ਤੇ ਵੇਖੋ ਹੁਣ ਕਿੰਨਾ ਟਾਈਮ ਲਾਉਂਦੇ ਇੱਥੇ। ਤੇ ਮੈਂ ਹੁਣ ਗਿਆ ਪੇਪਰ ਵਰਕ ਲੈਣ ਤੇ ਉਹ ਕਹਿੰਦਾ ਵੀ ਉੱਤੋਂ ਦੀ ਘੁਮਾ ਕੇ ਤੇ ਆਪਣਾ ਉੱਥੇ ਡੋਗ ਜਿਹਾ ਬਣਾਇਆ ਇਹਨਾਂ ਨੇ, ਆਂਦਾ ਇੱਥੇ ਲਾ ਦੇ ਹਨਾ ਟਰੱਕ, ਵੀ ਤੇਰਾ ਲੋਡ ਕਰ ਦਿੰਦੇ ਆ। ਵੇਖੋ ਹੁਣ ਕਿੰਨਾ ਟਾਈਮ ਲਾਉਂਦੇ ਲੋਡ ਕਰਨ, ਪਰ ਇਹ ਇੱਕ ਵਾਰ ਮੈਂ ਪਹਿਲਾਂ ਵੀ ਆਇਆ, ਛੇਤੀ ਕਰ ਦਿੰਦੇ ਲੋਡ, ਇੰਨਾ ਟਾਈਮ ਨਹੀਂ ਲਾਉਂਦੇ। ਪਹਿਲਾਂ ਤੇ ਮੈਂ ਆਹ ਜਗ੍ਹਾ ਤੇ ਲੋਡ ਕਰਾਇਆ ਸੀ ਇੱਥੇ ਆਹ ਨੁੱਕਰ ਤੇ, ਇੱਥੇ ਸਟੋਪ ਸਾਈਨ ਲਾਇਆ ਇਹਨਾਂ ਨੇ, ਇੱਥੇ ਖਿਲਾਰ ਕੇ ਲੋਡ ਕਰ ਦਿੰਦੇ ਸੀ। ਹੁਣ ਆਂਦਾ ਵੀ ਉਹ ਤੂੰ ਅੱਗੇ ਲੈ ਕੇ ਆ ਟਰੱਕ, ਉੱਥੇ ਲੋਡ ਕਰਨਾ ਤੇਰਾ ਟਰੱਕ। ਅਗਰ ਜੈਲੋ ਜਿਹੀਆਂ ਲਾਈਨਾਂ ਲਾਈਆਂ ਨੇ ਇਹਨਾਂ ਨੇ, ਆ ਡੱਬੇ ਜਿਹੇ ਦੇ ਵਿੱਚ ਖਿਲਾਰਨਾ ਆਪਾਂ, ਤੇ ਬਸ ਇੱਥੇ ਇਹਨਾਂ ਨੇ ਲੋਡ ਕਰ ਦੇਣਾ ਵਾ। ਫਿਰ ਉੱਤਰ ਕੇ ਆਪਾਂ ਸਟੈਪਾਂ ਸਟੂਪਾਂ ਵਾਲਾਂਗੇ ਇਹਨਾਂ ਨੂੰ ਹਨਾ। ਲਓ ਮੰਨ ਲਓ ਉਚਾਈ ਵਾਲਾ ਲੋਡ ਹੈ, ਬੈਲਟ ਸਿੱਧੀ ਨਹੀਂ ਪਾਉਣੀ, ਇੱਕ ਵਲ ਮਾਰ ਲੈਣਾ ਬੈਲਟ ਨੂੰ, ਇਹਦੇ ਨਾਲ ਬੈਲਟ ਹਿਲਦੀ ਨਹੀਂ ਆ।
ਕਈ ਵੀਰ ਕਹਿ ਦਿੰਦੇ ਆ ਵੀ ਕਿ ਤੂੰ ਫੱਟੇ ਦਾ ਕੰਮ ਕਰਦੇ ਕਿੱਦਾਂ ਨਾ, ਫੱਟੇ ਦਾ ਕੰਮ ਤੇ ਔਖਾ ਬਹੁਤ ਆ। ਇਹ ਸੱਚ ਆ ਵੈਸੇ ਉਦਾਂ, ਚੱਲ ਡਰਾਈਵ ਨਾਲੋਂ ਔਖਾ ਵਾ, ਬਟ ਇੰਨਾ ਵੀ ਜ਼ਿਆਦਾ ਔਖਾ ਨਹੀਂ ਜਿੰਨਾ ਕਹਿੰਦੇ ਆ ਵੀਰ। ਬਸ ਇਹ ਆ ਵੀ ਇਹਦੇ ਵਿੱਚ ਥੋੜੇ ਕੱਪੜੇ ਕੁੱਪੜੇ ਗੰਦੇ ਹੋ ਜਾਂਦੇ ਆ, ਥੋੜਾ ਲਿਬੜਨਾ ਪੈਂਦਾ ਇਹਦੇ ਵਿੱਚ। ਉਹਦਾ ਲੋਡ ਤੇ ਵੈਸੇ ਹਲਕਾ ਹੀ ਆ, ਇੰਨੀਆਂ ਦੋ ਦੋ ਥੱਲੇ ਪਾਤੀਆਂ ਵਾ, ਤਿੰਨ ਤਿੰਨ ਉੱਪਰ ਪਾਤੀਆਂ ਵਾ, ਪੰਜ ਪੰਜ ਬੈਲਟਾਂ ਹੋ ਗਈਆਂ, ਬਹੁਤ ਆ। ਕਈ ਸਟੈਪਾਂ ਕਹਿੰਦੇ, ਮੈਂ ਤੇ ਬੈਲਟਾਂ ਹੀ ਕਹਿੰਦਾ ਇਹਨਾਂ ਨੂੰ। ਲੋ ਜੀ, ਲੋਡ ਬੰਨਤਾ ਆਪਾਂ ਤੇ ਪਾਈਏ ਚਾਲੇ ਪਿੰਡਾਂ ਨੂੰ ਆਪਾਂ।
ਗੁਰੂ ਦੀ ਕਿਰਪਾ ਨਾਲ ਹੋ ਗਿਆ ਲੋਡ। ਹੁਣ ਆਪਾਂ ਚੱਲੇ ਆ ਪਿੰਡ ਨੂੰ। ਤੇ ਕੋਈ ਵੀਰ ਆਉਂਦਾ ਪਿਆ ਸੀ ਇੱਥੋਂ ਹੀ, ਉਹਨੇ ਚੱਕਣਾ ਸੀ ਲੋਡ, ਤੇ ਉਹਦੇ ਕੋਲ ਫਿਰ ਮੈਂ ਥੋੜ੍ਹੀ ਜਿਹੀ ਘਰ ਦੀ ਗਰੋਸਰੀ ਜੀ ਖਤਮ ਹੋਈ ਤੇ ਉਹ ਮੈਂ ਚਲੋ ਲੈ ਆਈ ਗਰੋਸਰੀ। ਹੁਣ ਉਹਦੀ ਵੀਰ ਦੀ ਵੇਟ ਕਰਦਾ ਪਿਆ ਵਾਂ, ਹੁਣ ਉਹ ਆਊਗਾ ਤੇ ਉਹਦੇ ਕੋਲ ਸਮਾਨ ਫੜ ਕੇ ਫਿਰ ਜਾਊਂਗਾ। ਫਰਾਈਡੇ ਇਦਾਂ ਹੁੰਦਾ ਵੀ ਛੇਤੀ ਛੇਤੀ ਘਰ ਪਹੁੰਚ ਜਾਈਏ, ਕਿਉਂਕਿ ਪੰਜ ਦਿਨ ਤੇ ਬਾਹਰ ਲੰਘ ਜਾਂਦੇ ਆ, ਤੇ ਫਿਰ ਦੋ ਦਿਨ ਇਦਾਂ ਹੁੰਦਾ ਵੀ ਜਵਾਕਾਂ ਨੂੰ ਵੀ ਜਾ ਕੇ ਟਾਈਮ ਦੇਣਾ ਵਾ, ਉਹ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ ਬੱਚਿਆਂ ਨੂੰ ਟਾਈਮ ਦੇਣਾ। ਕਿਉਂਕਿ ਕੁੜੀਆਂ ਨੇ ਨਵੀਂ ਨਵੀਂ ਸਾਈਕਲ ਦੀ ਜਾਚ ਸਿੱਖੀ ਆ, ਉਹਨੂੰ ਇਹ ਹੁੰਦਾ ਵੀ ਸਾਰਾ ਦਿਨ ਸਾਈਕਲ ਹੀ ਚਲਾਵਾਂ ਮੈਂ। ਫਿਰ ਉਹਨੂੰ ਸਵੇਰੇ ਇੱਕ ਟਾਈਮ ਸਵੇਰੇ ਲੈ ਜਾਈਦਾ ਵਾ, ਇੱਕ ਟਾਈਮ ਸ਼ਾਮਾਂ ਨੂੰ ਲੈ ਜਾਈਦਾ ਵਾ ਸਾਈਕਲ ਚਲਾਉਣ ਲਈ, ਕਿਉਂਕਿ ਫਿਰ ਭਰਾ ਉਹਦਾ ਭਰਾ ਲੈ ਕੇ ਜਾਂਦਾ ਵਾ, ਭਰਾ ਵੀ ਕੰਮ ਕਰਦਾ ਵਾ ਤੇ ਟਾਈਮ ਥੋੜ੍ਹਾ ਜਿਹਾ ਘੱਟ ਹੁੰਦਾ ਵਾ, ਬਟ ਫਿਰ ਵੀ ਚਲੋ ਟਾਈਮ ਕੱਢਦੇ ਆ ਉਹਦੇ ਲਈ ਸਾਰੇ ਜਾਣੇ। ਸਾਰੇ ਜਾਣੇ ਉਹਦੇ ਲਈ ਟਾਈਮ ਕੱਢ ਕੇ ਉਹਨੂੰ ਖੜਦੇ, ਇਕੱਲੀ ਨੂੰ ਤਾਂ ਨਹੀਂ ਸਾਈਕਲ ਦਿੰਦੇ ਵੀ ਕਿਤੇ ਗੱਡੀ ਗੁੱਡੀ 'ਚ ਨਾ ਮਾਰ ਦੇ ਕਿਸੇ 'ਚ। ਤੇ ਹਜੇ ਕਿਉਂਕਿ ਇੰਨੀ ਵੀ ਪਰਫੈਕਟ ਨਹੀਂ ਨਾ ਹੋਈ ਹੈਗੀ। ਮਿੱਤਰੋ, ਵੀਰ ਆ ਗਿਆ ਵਾ, ਹੁਣ ਇਹਦੇ ਕੋਲ ਸਮਾਨ ਫੜਾਂਗੇ ਆਪਾਂ ਤੇ ਫਿਰ ਪਾਵਾਂਗੇ ਚਾਲੇ ਆਪਾਂ ਅੱਗੇ ਨੂੰ। ਆਪਾਂ ਪਹੁੰਚ ਗਏ ਆ ਸਕੇਲ ਤੇ। ਸਕੇਲ ਬੰਦ ਹੀ ਅੱਜ। ਤਾਂ ਮੈਂ ਗੱਲ ਸ਼ੇਅਰ ਕਰਨੀ ਆ ਇੱਕ। ਚਲੋ ਅੱਜ ਤੇ ਬੰਦ ਆ ਸਕੇਲ ਹਨਾ, ਵੀ ਚਲੋ ਆਪਾਂ ਨੂੰ ਪਤਾ ਆਪਾਂ ਆ ਗਏ ਆ ਜੀ ਹਨਾ। ਭਾਵੇਂ ਆਪਣਾ ਬਿਲਕੁਲ ਸਾਰਾ ਕੁਝ ਸਹੀ ਆ ਨਾ, ਵੀ ਕੋਈ ਵੀ ਆਪਣੇ 'ਚ ਕੋਈ ਗਲਤੀ ਨਹੀਂ ਹੈਗੀ ਟਰੱਕ ਦੇ ਵਿੱਚ, ਸਾਰਾ ਕੁਝ ਵਧੀਆ ਵਾ, ਲੋਡ ਵੀ ਸਹੀ ਆ, ਲੋਡ ਵਧਿਆ ਵੀ ਸਹੀ, ਸਾਰਾ ਕੁਝ ਓਕੇ ਆ ਨਾ, ਫਿਰ ਵੀ ਹਰੇਕ ਬੰਦਾ ਸਕੇਲ ਤੇ ਚੜਨ ਤੋਂ ਡਰਦਾ ਵਾ, ਹਰੇਕ ਬੰਦਾ। ਕਿਉਂਕਿ ਜੇ ਮੰਨ ਲਓ ਇਹਨਾਂ ਨੇ ਰੋਕ ਲਿਆ, ਕਿਸੇ ਨੂੰ ਵੀ ਰੋਕ ਲਿਆ, ਤੇ ਜ਼ਿਆਦਾ ਨਹੀਂ ਤਾਂ ਘੰਟੇ ਡੇਢ ਦੋ ਘੰਟੇ ਖਰਾਬ ਕਰ ਦਿੰਦੇ ਆ ਇਹ। ਆਵੇ ਅੱਜ ਤੇ ਬੰਦ ਆ, ਪਿੱਛੇ ਬੋਰਡ ਲੰਘ ਗਿਆ ਨਾ ਕਲੋਜ਼ ਦਾ, ਸਕੇਲ ਕਲੋਜ਼ ਦੀ। ਤੇ ਹੁਣ ਆਵੇ ਕੰਸਟਰਕਸ਼ਨ ਚੱਲਦੀ ਪਈ ਜਾਂਦੇ ਇੱਥੇ, ਬੰਦ ਆ। ਲਓ ਜੀ, ਆਪਾਂ ਪਹੁੰਚ ਗਏ ਆ ਰੈਸਟ ਏਰੀਏ 'ਚ। ਉੱਥੇ ਬੋਰਡ ਜਿਹਾ ਲੱਗਾ ਵੇਖਿਆ ਇਹ ਫੂਡ ਟਰੱਕ ਦਾ ਹਨਾ, ਤੇ ਮੈਂ ਕਿਹਾ ਚੱਲ ਨਾਲੇ ਕੁਝ ਖਾਣ ਨੂੰ ਲੈਨੇ ਆ ਹਨਾ ਉਹਨਾਂ ਕੋਲ, ਦੇਖਦੇ ਆ ਭਲਾ ਕੋਈ ਹੈਗਾ ਕੁਝ ਖਾਣ ਨੂੰ। ਬਹੁਤ ਵਧੀਆ ਰੈਸਟ ਏਰੀਆ। ਲਓ ਜੀ, ਉਹ ਸਾਹਮਣੇ ਫੂਡ ਟਰੱਕ ਆ, ਜਾਂਦੇ ਉਹਨਾਂ ਕੋਲ ਪੁੱਛਦੇ ਆ ਕੀ ਕੀ ਆ ਖਾਣ ਨੂੰ।
ਸਮੋਸੇ ਵੀ ਟੇਸਟੀ ਤੇ ਚਾਹ ਵੀ ਵਧੀਆ ਸੀ। ਆਪਣਾ ਪੰਜਾਬੀ ਵੀਰ ਹੀ ਦਾ ਫੂਡ ਟਰੱਕ ਸੀ। ਹੁਣ ਬਾ ਗਰਮੀਆਂ ਆ ਗਈਆਂ, ਬੱਚਿਆਂ ਨੂੰ ਛੁੱਟੀਆਂ ਹੋ ਗਈਆਂ ਵਾ, ਹੋ ਜਾਣੀਆਂ ਵਾ ਜਾਣੀ ਕਿ ਫਿਰ ਲੋਕਾਂ ਨੇ ਬੱਚਿਆਂ ਨੂੰ ਲੈ ਕੇ ਘੁੰਮਣ ਨਿਕਲਣਾ ਵਾ ਤੇ ਪਾਰਕਾਂ ਵੀ ਫੁੱਲ ਰਹਿਣੀਆਂ ਵਾ, ਰੋਡ ਵੀ ਫੁੱਲ ਰਹਿਣੇ, ਮੇਲੇ ਲੱਗੇ ਰਹਿਣੇ ਹੈਗੇ। ਆ ਵੀਰ ਦਾ ਟਰੱਕ ਦਾ ਟਾਇਰ ਪਾੜ ਗਿਆ ਅਗਲਾ, ਖੜਾ ਵਿਚਾਰਾ ਤਖਤੀ ਜੀ ਫੜ ਕੇ ਖੜਾ ਵਾ ਹੱਥ 'ਚ, ਵੀ ਕੋਈ ਕਰਬ ਜੀ ਪੈਂਦੀ ਦਿਖਾਈ ਨਹੀਂ ਦਿੰਦਾ ਕਿਸੇ ਨੂੰ, ਤੇ ਉਹ ਕਰਬ ਤੋਂ ਪਹਿਲਾਂ ਖੜਾ ਵਾ ਆਣ ਕੇ ਵੀ ਪਰਲੀ ਲਾਈਨ 'ਚ, ਲੈਫਟ ਲਾਈਨ 'ਚ ਕਰ ਲਓ। ਤੇ ਚਲੋ ਵਾਹਿਗੁਰੂ ਮਿਹਰ ਕਰੇ, ਕਿਉਂਕਿ ਜੇ ਅਗਲਾ ਟਾਇਰ ਪਾੜ ਜੇ ਘੱਟ ਹੀ ਟਰੱਕ ਕੰਟਰੋਲ ਹੁੰਦਾ ਵਾ। ਚਲੋ ਸਲੋ ਹੋਊਗਾ ਤਾਂ ਵਿਚਾਰੇ ਕੋਲ ਕੰਟਰੋਲ ਹੋ ਗਿਆ ਹੋਊਗਾ। ਹੁਣ ਇੱਥੇ ਮਕੈਨਿਕ ਨੂੰ ਦੇਖੂਗਾ ਨਾ, ਫਿਰ ਉਹ ਟਾਇਰ ਚੇਂਜ ਕਰਨ ਆਊਗਾ, ਫਿਰ ਟਾਇਰ ਚੇਂਜ ਕਰਕੇ ਤੇ ਫਿਰ ਆਪਣਾ ਮਰਾ ਵਿਚਾਰਾ ਜਾਊਗਾ ਨਾ। ਪਹੁੰਚ ਗਏ ਆ ਸਿੱਕਾਮੋਰ। ਇੱਥੇ ਕੰਸਟਰਕਸ਼ਨ ਚੱਲਦੀ ਪਈ ਆ ਤੇ ਇੱਥੋਂ ਹੀ ਚਾਰ ਲਾਈਨਾਂ ਕਰਨਗੇ ਲੱਗਦਾ ਹਨਾ। ਦਿਨੇ ਤੇ ਉਹਦਾ ਇੱਥੇ ਬੰਦ ਕਰਕੇ ਰੱਖਦੇ ਆ, ਬਟ ਅੱਜ ਖੁੱਲਾ ਵਾ, ਸ਼ਾਇਦ ਫਰਾਈਡੇ ਦੇ ਕਰਕੇ ਵੀ ਲੋਕ ਘੁੰਮਣ ਘਾਮਣ ਨੂੰ ਨਿਕਲਦੇ ਆ ਉਹਦੇ ਕਰਕੇ। ਇੱਥੇ ਪੁਲ ਬਹੁਤ ਟਾਈਟ ਆ ਜਿਹੜਾ ਹੁਣ ਡਾਊਨ ਹਿੱਲ ਉਤਰ ਗਏ ਨਾ, ਇੱਥੇ ਪੁਲ ਆਉਣਾ ਬਹੁਤ ਜ਼ਿਆਦਾ ਟਾਈਟ ਆ ਪੁਲ। ਪਿੱਛੇ ਜਿਹੇ ਇੱਥੇ ਬਹੁਤ ਵੱਡਾ ਹੈਪਨ ਹੋਇਆ ਸੀ, ਆਪਣਾ ਪੰਜਾਬੀ ਭਰਾ ਸੀ ਨਾ, ਗੁਰਸਿੱਖ ਵੀਰ ਸੀ, ਰਮਿੰਦਰਜੀਤ ਸਿੰਘ, ਪੱਚੀ ਸਾਲ ਉਮਰ ਸੀ ਵੀਰ ਦੀ। ਤੇ ਅਗਲੇ ਪਾਸੋਂ ਗੱਡੀ ਆਉਂਦੀ ਪਈ ਸੀ, ਗੱਡੀ ਨੂੰ ਬਚਾਉਂਦਾ ਬਚਾਉਂਦਾ ਤੇ ਇੱਥੋਂ ਬਾਜੀ ਪਲਟ ਗਈ ਟਰੱਕ ਦੀ। ਥੱਲੇ ਥੱਲੇ ਪਾਣੀ ਆ ਹਨਾ। ਆਵੇ ਇੱਥੇ ਇਹਨਾਂ ਨੇ ਹੁਣ ਨਵੀਂ ਬਣਾਈ ਆ ਵਾਲੀ, ਇੱਥੋਂ ਬਾਜੀ ਪਲਟੀ ਤੇ ਵੀਰ ਦੀ ਡੈਥ ਹੋ ਗਈ ਵਿਚਾਰੇ ਦੀ ਉਹਦੀ। ਇਹ ਹੋਈ ਗੱਲ ਚੌਵੀ ਅਗਸਤ ਦੋ ਹਜ਼ਾਰ ਚੌਵੀ ਦੇ ਵਿੱਚ ਹੋਈ। ਤੇ ਪੁਲ ਬਹੁਤ ਟਾਈਟ ਆ ਤੇ ਖਤਰਨਾਕ। ਜਦੋਂ ਇਦਾਂ ਦੀਆਂ ਗੱਲਾਂ ਸੁਣ ਲਈਆਂ, ਦਿਲ ਨਹੀਂ ਕਰਦਾ ਨਾ ਡਰਾਈਵਿੰਗ ਕਰਨ ਨੂੰ। ਡਰਾਈਵਿੰਗ ਕਰਨੀ ਬਹੁਤ ਔਖੀ ਆ। ਆ ਵਾ ਸਾਡੀ SAVREEN ਕੌਰ, ਇਹ ਪਾਪਾ ਨੂੰ ਲੈਣ ਆਈ ਆ। ਪਾਪਾ ਨੂੰ ਲੈਣ ਆਈ ਆ।
ਹਾਂਜੀ।
ਸਤਿ ਸ਼੍ਰੀ ਅਕਾਲ ਬੁਲਾ ਦੇ ਸਾਰਿਆਂ ਨੂੰ ਪੁੱਤ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸ਼ਰਮ ਆਉਂਦੀ
ਮੈਂ ਹਾਂ ਭਈਆ।
ਆਉਂਦੀ ਆ? ਕਿੰਨੀ ਕੁ ਆਉਂਦੀ ਆ?
ਪਿਆਰੇ ਦਾਦਾ।
ਸਾਈਕਲ ਚਲਾਇਆ ਸੀ ਅੱਜ?
ਨਹੀਂ।
ਕਿਉਂ?
ਮੰਮਾ ਕਿਹਾ ਸੀ ਪੜ੍ਹਾਈ ਕਰ, ਪੜ੍ਹਾਈ ਕਰ, ਮੰਮਾ ਸਾਈਕਲ ਨਹੀਂ ਲੈ ਕੇ ਜਾਣਾ।
ਮੰਮਾ ਨੇ ਸਾਈਕਲ ਨਹੀਂ ਖੜਿਆ, ਆਂਦੀ ਪੜ੍ਹਾਈ ਕਰ।
ਹਾਂ।
ਤੇ ਤੂੰ ਕੀ ਕਿਹਾ ਫਿਰ?
ਮੈਂ ਕਹੀ ਜਾਂਦੀ ਮੈਂ ਬਾਹਰ ਖੇਡਣ ਲੈ ਕੇ ਜਾ, ਪਰ ਕਹਿੰਦੀ ਨਹੀਂ ਨਹੀਂ, ਮੈਂ ਘੜੀ ਕੁ ਸੋਣਾ, ਮੈਂ ਘੜੀ ਕੁ ਸੋਣਾ, ਮੈਂ ਘੜੀ ਕੁ ਸੋਣਾ।
ਅੱਛਾ, ਤੇ ਦੀ ਪਾਪਾ ਕਿੱਥੇ ਆ?
ਦੀ ਪਾਪਾ ਘਰੇ।
ਉਹ ਨਹੀਂ ਲੈ ਗਿਆ ਅੱਜ?
ਨਹੀਂ, ਕੰਮ ਤੇ।
ਕੰਮ ਤੇ। ਪੂਨਮ ਮੰਮਾ?
ਅਹ,
ਪੂਨਮ ਮੰਮਾ?
ਮੰਮਾ।
ਹਾਂ।
ਪਕੜੇ ਹੈ ਬੇਬੀ ਪੁੱਤ ਕੇ।
ਬੇਬੀ ਨੂੰ ਚੁੱਕਿਆ ਵਾ। ਅੱਛਾ, ਤੇ ਤੈਨੂੰ ਫਿਰ ਕਿਸੇ ਨੇ ਸਾਈਕਲ ਤੇ ਖੜਿਆ ਨਹੀਂ ਅੱਜ ਨਾ, ਲੈ ਕੇ ਨਹੀਂ ਗਏ।
ਹਾਂ।
ਤੇਰਾ ਜੀਅ ਨਹੀਂ ਕੀਤਾ ਸਾਈਕਲ ਚਲਾਉਣ ਨੂੰ ਅੱਜ?
ਜੀ ਕਰਦਾ ਸਾਈਕਲ ਚਲਾਉਣ ਨੂੰ।
ਜੀ ਕਰਦਾ ਸਾਈਕਲ ਚਲਾਉਣ ਨੂੰ?
ਹਾਂ।
ਚਲ ਆਪਾਂ ਸਵੇਰੇ ਚਲਾਵਾਂਗੇ।
ਨਹੀਂ, ਅੱਜ।
ਨਹੀਂ, ਹੁਣ ਤਾਂ ਵੇ ਟਾਈਮ ਕਿੰਨਾ ਹੋ ਗਿਆ ਵਾ, ਹਨੇਰਾ।
ਅੱਜ।
ਪੁੱਤ ਨਹੀਂ ਮੇਰਾ ਫਿਰ ਸੋਹਣਾ ਜਿਹਾ।
ਮੰਮਾ ਕਹਿੰਦੀ ਆ ਅੱਜ ਆਪਾਂ ਆਪਾਂ ਆਣ ਕੇ ਜਾਂਦੇ ਆ, ਆਣ ਕੇ ਜਾਂਦੇ ਆ, ਆਣ ਕੇ ਜਾਂਦੇ ਆ।
ਚੱਲ ਠੀਕ ਹੈ ਫਿਰ।